ਆਪ ਜੀ ਬੜੇ ਹੀ ਅਦਬ ਦੇ ਨਾਲ ਹਾਜ਼ਰੀਆਂ ਭਰ ਰਹੇ ਹੋ, ਕਿਉਂਕਿ ਭਾਵਨਾ ਜੁੜੀ ਹੈ ਸੰਗਤ ਦੀ, ਬੀਬੀਆਂ, ਭੈਣਾਂ, ਵੀਰ, ਬਜ਼ੁਰਗ। ਆਉਂਦਿਆਂ ਹੀ ਹੁਣ ਪੁਰਾਣੇ ਮਿੱਤਰ ਪਿਤਾ ਜੀ ਦੇ ਭਾਈ ਗੁਰਦਿਆਲ ਸਿੰਘ ਜੀ, ਉਹ USA ਤੋਂ ਕੱਲ੍ਹ ਹੀ ਆਏ ਤੇ ਅੱਜ ਇਸ ਅਸਥਾਨ ਤੇ ਹਾਜ਼ਰੀ ਭਰ ਰਹੇ ਨੇ ਗੁਰੂ ਦੇ ਚਰਨਾਂ ਵਿੱਚ ਬੈਠ ਕਰਕੇ, ਕਿਉਂਕਿ ਭਾਵਨਾ ਜੁੜੀ ਹੈ। ਜਿਨ੍ਹਾਂ ਜਿਨ੍ਹਾਂ ਨੇ ਉਹ ਆਨੰਦ ਪਹਿਲਾਂ ਮਾਣਿਆ ਹੋਇਆ ਹੈ, ਉਹ ਨਾ ਭੁੱਲਣ ਵਾਲੀਆਂ ਯਾਦਾਂ, ਉਹ ਸਾਧ ਸੰਗਤ, ਉਹ ਖਿੱਚ ਜਿਹੜੀ ਬਣੀ ਆ, ਉਹ ਫਿਰ ਇਹਨਾਂ ਸਥਾਨਾਂ ਤੇ ਲੈ ਕੇ ਆਉਂਦੀ ਬੰਦੇ ਨੂੰ। ਤੇ ਮਹਾਂਪੁਰਖਾਂ ਦਾ ਜਿਹੜਾ ਪਿਆਰ ਜਿਨ੍ਹਾਂ ਜਿਨ੍ਹਾਂ ਨੇ ਮਾਣਿਆ। ਸੋ ਆਓ ਸਾਧ ਸੰਗਤ, ਐਸੇ ਤੱਤ ਬੇਤੇ ਮਹਾਂਪੁਰਖਾਂ ਨੂੰ ਯਾਦ ਕਰਦਿਆਂ ਹੋਇਆਂ ਆਪਾਂ ਉਹਨਾਂ ਨੂੰ ਅੰਤਰ ਆਤਮੇ ਹਿਰਦੇ 'ਚ ਉਹਨਾਂ ਦੀ ਮੂਰਤ ਨੂੰ ਵਸਾਈਏ ਤੇ ਨਾਲ ਸ਼ਬਦ ਪੜ੍ਹੀਏ ਜੀ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ। ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਸਭ ਸ੍ਰੇਸ਼ਟ ਕਾ ਕਰਤਾ, ਸਭ ਸ੍ਰੇਸ਼ਟ ਕਾ ਕਰਤਾ। ਬ੍ਰਹਮ ਗਿਆਨੀ ਸਭ ਸ੍ਰੇਸ਼ਟ ਕਾ ਕਰਤਾ, ਸਭ ਸ੍ਰੇਸ਼ਟ ਕਾ ਕਰਤਾ। ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਮੁਕਤ ਜੁਗਤ ਜੀ ਕਾ ਦਾਤਾ। ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ, ਪੂਰਨ ਪੁਰਖ ਵਿਧਾਤਾ, ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਸਦ ਜੀਵੈ, ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ, ਨਹੀਂ ਮਰਤਾ। ਬ੍ਰਹਮ ਗਿਆਨੀ ਅਨਾਥ ਕਾ ਨਾਥ, ਅਨਾਥ ਕਾ ਨਾਥ।
ਪਹਿਲੀ ਬਰਸੀ ਤੇ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ ਕੁਝ ਲਾਈਨਾਂ ਲਿਖੀਆਂ ਸਨ। ਹੁਕਮ ਹੋਇਆ ਸੀ ਕਿ ਆਪ ਜੀ ਨੇ ਜ਼ਰੂਰ ਸੁਣਾਉਣੀਆਂ ਨੇ। ਆਓ, ਇਹ ਕਹਿ ਕੇ ਖਿਮਾ ਦਾ ਜਾਚਕ ਹੋਵਾਂਗਾ। ਤੋ ਆਓ ਸਰਵਣ ਕਰਦੇ ਹਾਂ।
ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਡੇਰਾ ਲਿਆ ਕਿੱਥੇ ਜਾ ਕੇ ਲਾ, ਸਾਨੂੰ ਵੀ ਕੋ ਦੱਸ ਜਾਂਦਾ ਰਾਹ। ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਡੇਰਾ ਲਿਆ ਕਿੱਥੇ ਜਾ ਕੇ ਲਾ, ਸਾਨੂੰ ਵੀ ਕੋ ਦੱਸ ਜਾਂਦਾ ਰਾਹ। ਤੇਰੇ ਬਾਝੋਂ ਕੱਲਿਆਂ ਦਾ ਦਿਲ ਨਹੀਂ ਲੱਗਦਾ, ਯਾਦ ਕਰ ਕਰ ਨੀ ਅੱਖੀਆਂ ਚੋਂ ਵਗਦਾ। ਤੇਰੇ ਬਾਝੋਂ ਕੱਲਿਆਂ ਦਾ ਦਿਲ ਨਹੀਂ ਲੱਗਦਾ, ਯਾਦ ਕਰ ਕਰ ਨੀ ਅੱਖੀਆਂ ਚੋਂ ਵਗਦਾ। ਰੋਂਦੇ ਮੇਰੇ ਨੈਣ ਵੇ, ਇੱਕੋ ਗੱਲ ਕਹਿਣ ਵੇ, ਰੋਂਦੇ ਮੇਰੇ ਨੈਣ ਵੇ, ਇੱਕੋ ਗੱਲ ਕਹਿਣ ਵੇ, ਵਿਛੋੜਾ ਗਿਆ ਕਾਹਤੋਂ ਸਾਥੋਂ ਪਾ, ਸਾਨੂੰ ਵੀ ਕੋ ਦੱਸ ਜਾਂਦਾ ਰਾਹ। ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਗੰਗਾ ਦਾਸ ਪਿਆਰਿਆ, ਗੋਬਿੰਦ ਦੇ ਦੁਲਾਰਿਆ, ਡੇਰਾ ਲਿਆ ਕਿੱਥੇ ਜਾ ਕੇ ਲਾ, ਸਾਨੂੰ ਵੀ ਕੋ ਦੱਸ ਜਾਂਦਾ ਰਾਹ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓਢਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਵਾਸੀ 108 ਸੰਤ ਬਾਬਾ ਗੋਬਿੰਦ ਦਾਸ ਜੀ ਮਹਾਰਾਜ ਨਗਰ ਸੁਦਾਣਿਆਂ ਵਾਲੇ, ਤਿਨਾਂ ਦੇ ਦਰੋਂ ਘਰੋਂ ਵਰਸਾਏ ਹੋਏ ਉਹਨਾਂ ਦੇ ਸੇਵਕ ਸੱਚਖੰਡ ਵਾਸੀ 108 ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ, ਤਿਨਾਂ ਦੀ ਸਾਲਾਨਾ 23ਵੀਂ ਬਰਸੀ ਨਗਰ ਸੁਦਾਣੇ ਹਲਟੀ ਵਿਖੇ ਮਨਾਈ ਗਈ ਹੈ। ਤੋ ਸਮੁੱਚੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਗੁਰੂ ਘਰ ਵਿਖੇ ਪਹੁੰਚ ਕੇ ਹਾਜ਼ਰੀਆਂ ਲਵਾਈਆਂ ਨੇ, ਗੁਰਬਾਣੀ ਨੂੰ ਸਰਵਣ ਕੀਤਾ ਹੈ, ਕੀਰਤਨ ਸਰਵਣ ਕੀਤਾ ਹੈ, ਸੇਵਾ ਕਰਕੇ ਲਾਹਾ ਲਿਆ ਹੈ। ਤੋ ਸਮੁੱਚੀਆਂ ਸੰਗਤਾਂ ਦਾ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਇਸ ਦੇ ਤਹਿਤ ਕੁਝ ਦਿਨਾਂ ਤੋਂ ਗੁਰੂ ਘਰ ਵਿਖੇ ਸੰਪਟ ਪਾਠ ਆਰੰਭ ਕੀਤੇ ਗਏ ਸਨ, ਤਿਨਾਂ ਦੇ ਅੱਜ ਭੋਗ ਪਏ ਨੇ। ਉਪਰੰਤ ਕੀਰਤਨ ਦਰਬਾਰ ਸਜਾਏ ਗਏ। ਤੋ ਸਮੁੱਚੀਆਂ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਨੇ। ਤੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਥ ਹੀ ਸਾਥ ਪ੍ਰਬੰਧਕ ਵੀਰ ਸ਼੍ਰੀ ਸਦਾ ਰਾਮ ਜੀ ਅਤੇ ਸਰਦਾਰ ਜਸਵਿੰਦਰ ਸਿੰਘ ਜੀ ਤਥਾ ਸਮੁੱਚੇ ਪਰਿਵਾਰ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਬਹੁਤ ਹੀ ਵਧੀਆ ਢੰਗ ਦੇ ਨਾਲ ਸੰਤਾਂ ਮਹਾਂਪੁਰਸ਼ਾਂ ਦੀਆਂ ਬਰਸੀਆਂ ਮਨਾਈਆਂ ਨੇ। ਤੋ ਪ੍ਰਬੰਧਕ ਵੀਰਾਂ ਦਾ, ਸਮੁੱਚੀਆਂ ਸੰਗਤਾਂ ਦਾ ਅਤੇ ਚੈਨਲ PUNJAB INDIA NEWS ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਮਾਂ ਕੱਢ ਕੇ ਗੁਰੂ ਘਰ ਵਿਖੇ ਹਾਜ਼ਰੀਆਂ ਭਰ ਕੇ ਆਪਣੇ ਜੀਵਨ ਨੂੰ ਸਫਲ ਕੀਤਾ ਹੈ, ਸਮੇਂ ਨੂੰ ਸਫਲ ਕੀਤਾ ਹੈ ਜੀ। ਤੋ ਸਾਰੀਆਂ ਸੰਗਤਾਂ ਦਾ ਇੱਕ ਵਾਰੀ ਫਿਰ ਪ੍ਰਬੰਧਕਾਂ ਵੱਲੋਂ, ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਉਸ ਮਹਾਨ ਹਸਤੀ ਧੰਨ ਧੰਨ ਸੱਚਖੰਡ ਵਾਸੀ ਬਾਬਾ ਗੋਬਿੰਦ ਦਾਸ ਉਹਨਾਂ ਦੇ ਚਰਨ ਸੇਵਕ ਧੰਨ ਧੰਨ ਸੱਚਖੰਡ ਵਾਸੀ ਬਾਬਾ ਗੰਗਾ ਦਾਸ ਜੀ ਦੀ ਸਾਲਾਨਾ ਬਰਸੀ, ਜੋ ਕਿ 2001 ਨੂੰ ਉਸ ਅਕਾਲ ਪੁਰਖ ਦੇ ਹੁਕਮਾਂ ਅਨੁਸਾਰ ਸੱਚਖੰਡ ਚਲੇ ਗਏ ਸਨ, ਤੇ ਉਹਨਾਂ ਦੀ 23ਵੀਂ ਬਰਸੀ ਅੱਜ ਬੜੀ ਧੂਮ-ਧਾਮ ਨਾਲ ਉਹਨਾਂ ਦੇ ਸਥਾਨ ਹਲਟੀ ਤੇ ਮਨਾਈ ਜਾ ਰਹੀ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਹਨ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇਹਨਾਂ ਦੇ ਪ੍ਰਬੰਧਕ ਸ੍ਰੀ ਸਦਾ ਰਾਮ ਜੀ, ਸਰਦਾਰ ਜਸਵਿੰਦਰ ਸਿੰਘ ਜੀ, ਹੋਰ ਸਾਰਾ ਪਰਿਵਾਰ ਮਿਲ ਕੇ ਸੰਗਤਾਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਬਾਬਾ ਜੀ ਦੀ ਸਾਲਾਨਾ ਬਰਸੀ ਹਰ ਸਾਲ ਮਨਾਉਂਦੇ ਹਨ। ਤੇ ਐਤਕੀਂ 23ਵੀਂ ਬਰਸੀ ਬਾਬਾ ਜੀ ਦੀ ਹਲਟੀ ਤੇ ਮਨਾਈ ਜਾ ਰਹੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਰਾਗੀ ਜਥਿਆਂ ਨੇ, ਹੋਰ ਢਾਡੀ ਨੇ, ਢਾਡੀ ਜਥਿਆਂ ਨੇ ਬਹੁਤ ਬਹੁਤ ਰਸ ਭਿੰਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।